ਹਾਂਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ White Chicken Biryani. ਬਿਲਕੁਲ ਬੇਸਿਕ ਮਸਾਲਿਆਂ ਨਾਲ ਤਿਆਰ ਹੋਏਗੀ। ਇੱਕ ਵੱਡੇ ਬਾਉਲ 'ਚ ਡੇਢ ਕਿਲੋ ਲਓ ਚਿਕਨ, ਪਾਓ ਡੇਢ ਕੁ ਚਮਚਾ ਲੂਣ ਦਾ, ਅਦਰਕ, ਲਸਣ, ਹਰੀ ਮਿਰਚ ਦਾ ਪੇਸਟ, ਗਰਮ ਮਸਾਲਾ, ਧਨੀਆ ਪਾਊਡਰ, ਕਾਲੀ ਮਿਰਚ ਤੇ ਥੋੜ੍ਹਾ ਜਿਹਾ ਦਹੀਂ ਪਾ ਕੇ ਇਹਨੂੰ ਕਰ ਲਓ ਤੁਸੀਂ ਅੱਧੇ ਘੰਟੇ ਵਾਸਤੇ ਮੈਰੀਨੇਟ। ਇੱਕ ਵੱਡੇ ਪਤੀਲੇ ਦੇ ਵਿੱਚ ਤੁਸੀਂ ਪਾ ਲਓ ਕੁਕਿੰਗ ਆਇਲ ਤੇ ਨਾਲ ਹੀ ਪਾ ਦਿਓ ਸਲਾਈਸ ਕਰਕੇ ਪਿਆਜ਼ ਤੁਸੀਂ ਆਪਣੇ ਸੋਹਣਿਓ, ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਤੁਸੀਂ ਕਰ ਲਓ ਬਰਾਊਨ। ਥੋੜ੍ਹੇ ਜਿਹੇ ਪਿਆਜ਼ ਤੁਸੀਂ ਗਾਰਨਿਸ਼ ਵਾਸਤੇ ਬਾਹਰ ਕੱਢ ਲਓ ਤੇ ਬਾਕੀ ਤੁਸੀਂ ਪਤੀਲੇ ਦੇ ਵਿੱਚ ਚਿਕਨ ਨੂੰ ਚੰਗੀ ਤਰ੍ਹਾਂ ਵੀਹ ਤੋਂ ਪੱਚੀ ਮਿੰਟ ਸਿਮ ਆਂਚ ਤੇ ਭੁੰਨ ਭੁੰਨ ਕੇ ਪੂਰਾ ਕੁੱਕ ਕਰ ਲਓ। ਜਦੋਂ ਤੁਹਾਡਾ ਚਿਕਨ ਪੂਰਾ ਕੁੱਕ ਹੋ ਜਾਏਗਾ ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਰਾਈਸ ਐਡ ਕਰਨੇ ਨੇ। ਰਾਈਸ ਨੂੰ ਐਡ ਕਰਨ ਤੋਂ ਪਹਿਲਾਂ ਬੋਇਲ ਕਰ ਲੈਣਾ ਆਪਾਂ ਥੋੜ੍ਹਾ ਜਿਹਾ ਕੁਕਿੰਗ ਆਇਲ ਪਾ ਕੇ, ਡੇਢ ਕੁ ਚਮਚਾ ਲੂਣ, ਸਾਬੁਤ ਜੀਰਾ, ਕਾਲੀ ਮਿਰਚ। ਜਦੋਂ ਚੌਲ ਤੁਹਾਡੇ ਅੱਸੀ ਪਰਸੈਂਟ ਪੱਕ ਜਾਣ ਤੇ ਚਿਕਨ ਵਾਲੇ ਪਤੀਲੇ ਦੇ ਵਿੱਚ ਆਪਾਂ ਸਟ੍ਰੇਨਰ ਕਰਕੇ ਚੰਗੀ ਤਰ੍ਹਾਂ ਚੌਲਾਂ ਨੂੰ ਪੂਰੇ ਆਪਾਂ ਰਾਈਸ ਆਪਾਂ ਐਡ ਕਰ ਦੇਣੇ। ਨਾਲ ਹੀ ਪੁੱਤੇ ਐਡ ਕਰ ਦੇਣਾ ਜਿਹੜਾ ਬਰਾਊਨ ਅਨੀਅਨ ਆਪਾਂ ਕੀਤਾ ਸੀ, ਕੇਸਰ ਵਾਲਾ ਦੁੱਧ। ਇਹਦਾ ਬਾਬਾ ਜੀ ਕਿਆ ਹੀ ਫਲੇਵਰ ਆਏਗਾ। ਆਪਾਂ ਵਰਤਿਆ ਐਮ ਡੀ ਐਚ ਦਾ, ਤੁਸੀਂ ਇਹੀ ਵਰਤਣਾ, ਬਹੁਤ ਵਧੀਆ ਫਲੇਵਰ ਹੈ। ਇੱਕ ਪੌਣਾ ਪਾ ਕੇ ਢੱਕ ਦਿਓ, ਉੱਤੇ ਰੱਖੋ ਤੁਸੀਂ ਪਤੀਲਾ ਤੇ ਰੱਖ ਦਿਓ ਭਾਰਾ ਵਜ਼ਨ ਕਰਕੇ ਤੁਸੀਂ ਚਕਲਾ। ਜਦੋਂ ਤੁਸੀਂ ਦਸ ਮਿੰਟ ਸਿਮ ਤੇ ਪਕਾਉਣਾ ਤੁਸੀਂ ਇਹਨੂੰ, ਉਹ ਤੋਂ ਬਾਅਦ ਢੱਕਣ ਖੋਲ੍ਹਣਾ ਤੇ ਧੂਆਂਦਾਰ ਬਿਰਿਆਨੀ ਤੁਹਾਡੇ ਅੱਗੇ ਪੇਸ਼ ਹੋ ਜਾਣੀ ਹੈ। ਬਹੁਤ ਹੀ ਲਜ਼ੀਜ਼, ਬਿਲਕੁਲ ਬੇਸਿਕ ਮਸਾਲਿਆਂ ਦੇ ਨਾਲ ਬਿਰਿਆਨੀ ਬਣੇਗੀ। ਇਹਨੂੰ ਆਪਾਂ ਕਰਾਂਗੇ ਡਿਸ਼ ਆਊਟ। ਨਾਲ ਹੀ ਆਪਾਂ ਥੱਲੋਂ ਵੀ ਮਾਰ ਕੇ ਥੋੜ੍ਹਾ ਜਿਹਾ ਕੜਛੀ ਪੀਸ ਕੱਢ ਲੈਣੇ। ਵੇਖੋ ਕਿੰਨਾ ਟੈਂਡਰ ਹੋਇਆ। ਸਰਵ ਕਰਾਂਗੇ ਮਿੰਟ ਰਾਇਤੇ ਦੇ ਨਾਲ। ਬਹੁਤ ਹੀ ਟੇਸਟੀ ਤੇ ਲਾਜਵਾਬ ਡਿਸ਼ ਝਟਪਟ ਤਿਆਰ ਹੋਣ ਵਾਲੀ। ਯੁਵਰਾਜ ਨੂੰ ਬਹੁਤ ਪਸੰਦ ਆਈ। ਧੰਨਵਾਦ।